ਵੀ ਘਰਾਂ ਦੇ ਵਿੱਚ ਨਾ ਚਾਰ ਮੈਂਬਰ ਹੋਣ ਤੇ ਚਾਰ ਇਕੱਠੇ ਰੱਖਣੇ ਔਖੇ ਹੋ ਜਾਂਦੇ ਆ, ਪਰ ਨਾ ਮੈਂ ਦੁਆਬੇ ਏਰੀਏ ਦੇ ਪਿੰਡ ਇੱਕ ਇਹੋ ਜਿਹੇ 'ਚ ਬੈਠਾ ਜਿੱਥੇ 9 ਪਿੰਡਾਂ ਦਾ ਏਕਾ ਸੱਜਣੋ, 9 ਪਿੰਡਾਂ ਦਾ ਏਕਾ ਵੇਖਣ ਵਾਲੀ ਚੀਜ਼ ਆ ਇਹ। ਇੱਕ ਇੱਕ ਪਿੰਡ ਦੇ ਵਿੱਚ ਵੀ ਮੈਂ 2-2 3-3 ਟੂਰਨਾਮੈਂਟ ਹੁੰਦੇ ਵੇਖੇ ਆ, ਪਰ ਇੱਥੇ 9 ਪਿੰਡ ਰਲ ਕੇ ਇੱਕ ਟੂਰਨਾਮੈਂਟ ਕਰਾਉਂਦੇ ਆ। ਇਹ ਮੇਰੇ ਲਈ ਦਿਲਚਸਪੀ ਦਾ ਕਾਰਨ ਸੀ। ਮੈਨੂੰ ਟੂਰਨਾਮੈਂਟਾਂ ਤੋਂ ਬਹੁਤ ਸਾਰੇ ਸੱਦੇ ਵੀ ਆਉਂਦੇ ਆ, ਬਹੁਤ ਸਾਰੇ ਸੱਜਣ ਟੂਰਨਾਮੈਂਟਾਂ ਲਈ ਵੀ ਕਹਿੰਦੇ ਆ, ਕਈਆਂ ਦਾ ਹੋ ਵੀ ਜਾਂਦਾ ਤੇ ਕਈਆਂ ਦੇ ਨਹੀਂ ਵੀ ਨਹੀਂ ਪਹੁੰਚਿਆ ਜਾਂਦਾ। ਪਰ ਇੱਥੇ ਪਹੁੰਚਣ ਦਾ ਜਿਹੜਾ ਕਾਰਨ ਆ ਨਾ, ਸਭ ਤੋਂ ਵੱਡਾ ਇਹੀ ਰਿਹਾ ਕਿ ਆਹ ਜਿੰਨੇ ਵੀ ਸੱਜਣ ਮੇਰੇ ਦਾਇਰੇ 'ਚ ਬੈਠੇ, ਅਸੀਂ ਬੈਠੇ ਗੱਲਾਂ ਕਰਦੇ ਸੀ, 9 ਪਿੰਡਾਂ ਦੇ ਨੌਜਵਾਨਾਂ ਤੇ 9 ਪਿੰਡਾਂ ਨੇ ਰਲ ਕੇ ਟੂਰਨਾਮੈਂਟ ਕਰਾਉਣਾ, ਇਹ ਬੜੀ ਦਿਲਚਸਪੀ ਵਾਲੀ ਗੱਲ ਆ। ਭਲਵਾਨ, ਗੱਲਬਾਤ ਸ਼ੁਰੂ ਕਰੀਏ?
ਹਾਂਜੀ।
ਟੂਰਨਾਮੈਂਟ ਦੱਸੋ ਪਹਿਲਾਂ ਤਾਂ ਕਦੋਂ ਆ?
ਭਾਜੀ ਆਪਣਾ ਹੈਗਾ 8-9 ਫਰਵਰੀ ਦਾ ਮੇਜਰ ਲੀਗ ਦਾ, 9 ਤਰੀਕ ਨੂੰ ਮੇਜਰ ਲੀਗ ਦੇ ਮੈਚ ਹੋ ਰਿਹਾ, 8 ਤਰੀਕ ਨੂੰ ਭਾਜੀ ਹੋ ਰਿਹਾ 70 ਕਿਲੋ ਤੇ 50 ਕਿਲੋ।
ਭਲਵਾਨ ਜੀ, ਸਾਰਿਆਂ ਦੀ ਜਾਣ ਪਛਾਣ ਕਰਾਓ ਪਹਿਲਾਂ, ਮੈਂ ਕਿਹੜੇ ਕਿਹੜੇ ਪਿੰਡ ਤੋਂ ਆ। ਤੁਹਾਡਾ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਭਾਜੀ ਹੁੰਦਲ ਢੱਡਾ।
ਹੁੰਦਲ ਢੱਡਾ ਤੁਹਾਡਾ ਪਿੰਡ ਆ ਜੀ।
ਹਾਂਜੀ। ਤੇ ਇਹ ਵੀ ਹੁੰਦਲ ਢੱਡੇ ਤੋਂ।
ਤੇ ਬਾਈ ਹੁਣਾਂ ਦਾ ਜੀ?
ਹਾਂਜੀ, ਇਹ ਵੀ ਹੁੰਦਲ ਢੱਡੇ ਤੋਂ, ਇਹ ਭਾਈ ਢੱਡੇ ਲੈਣੇ ਤੋਂ ਆ।
ਆ ਬਾਈ ਹੁਣੀ ਢੱਡੇ ਲੈਣੇ ਤੋਂ ਆ।
ਢੱਡਾ। ਹਾਂਜੀ ਹਾਂਜੀ। ਇਹ ਭਾਜੀ ਹੈਗਾ ਬੱਲ 9 ਤੋਂ ਮੁੰਡਾ।
ਠੀਕ ਆ ਜੀ।
ਹਾਂਜੀ, ਇਹ ਹੈਗੇ ਸਰਾਈ ਖਾਮ ਤੋਂ ਦੋ ਜਣੇ।
ਜੀ
ਇਹ ਹੈਗੇ ਬਿੱਲੀ ਬੜੈਚ ਤੋਂ।
ਜੀ।
ਇਹ ਭਾਜੀ ਹੈਗਾ ਖਾਨਪੁਰ ਢੱਡੇ ਤੋਂ।
ਤੇ ਹਜੇ ਵਿੱਚ ਮੈਂਬਰ ਆਪਣੇ ਹੈ ਨਹੀਂਗੇ ਨੌਆਂ ਪਿੰਡਾਂ 'ਚ, ਮਤਲਬ ਕਹਿ ਲਈਏ ਵੀ 18 ਬੰਦੇ ਹੋਣੇ ਚਾਹੀਦੇ ਆ।
ਹਾਂਜੀ, ਮੈਂਬਰ ਕਾਫੀ ਹੈ ਨੀਗੇ, ਜਾਣੀ ਕਿ ਹਾਂਜੀ ਹਾਂਜੀ, 18 ਹੀ, ਜਿੱਦਾਂ ਇੱਕ ਇੱਕ ਦੋ ਦੋ ਜਾਣੇ ਹਰੇਕ ਪਿੰਡਾਂ ਚੋਂ ਆ।
ਹੂੰ
ਜਿੱਦਾਂ ਹੁਣ ਤਲਵੰਡੀ ਤੋਂ ਵੀ ਹੈ ਨੀਗੇ, ਮੱਲੀਆਂ ਤੋਂ ਵੀ ਹੈ ਨਹੀਂ, ਗਿੱਲਾਂ ਪਿੰਡ ਤੋਂ ਆ, ਉਹ ਵੀ ਆਪਣੇ ਜਿੱਦਾਂ ਨਹੀਂ ਪਹੁੰਚ ਸਕੇ।
ਹੂੰ
ਤੇ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਕੋਈ।
ਤੇ ਉਹ ਇਤਰਾਜ਼ ਤਾਂ ਨਹੀਂ ਕਰਨਗੇ ਵੀ? ਹਾਂ
ਸਾਡੇ ਭਾਜੀ ਹੈਗੇ, ਅਸੀਂ ਇੱਦਾਂ ਇਤਰਾਜ਼ ਕਰਨ ਵਾਲਾ ਕੋਈ ਮੁੰਡਾ ਹੈ ਹੀ ਨਹੀਂਗਾ ਵੀ ਜਾਣੀ ਕਿ ਸਾਡੇ ਭਾਜੀ ਇਹ ਆ ਕਿ ਜਿੱਦਾਂ ਸਾਡੀ ਸੋਚ ਹੀ ਇੱਕ ਦੂਜੇ ਨਾਲ ਬਾਹਲੀ ਜ਼ਿਆਦਾ ਮਿਲਦੀ ਆ, ਇੱਦਾਂ ਹੀ ਭਾਜੀ ਅਸੀਂ ਪਿਛਲੇ 15 ਕੁ ਸਾਲ ਤੋਂ ਇਕੱਠੇ ਸੀ ਵੀ ਇਸ ਹਿਸਾਬ ਨਾਲ ਅਸੀਂ ਵੀ ਸਾਡੇ ਕੋਈ ਨੂੰ ਗੁੱਸੇ ਗਲੇ ਵਾਲਾ ਵੀ ਕੋਈ ਬੰਦਾ ਨਹੀਂਗਾ ਵੀ ਜੇ ਨਹੀਂ ਉਹਨਾਂ ਨੇ ਆਪ ਹੀ ਕਿਹਾ ਤੁਸੀਂ ਕਰੋ, ਕੋਈ ਚੱਕਰ ਨਹੀਂ।
ਹੂੰ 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 ਭਲਵਾਨ, ਇਹ ਰਾਏ ਕਿਹਨੇ ਦਿੱਤੀ ਵੀ ਯਾਰ 9 ਪਿੰਡ ਇਕੱਠੇ ਹੋ ਜਾਓ ਇੱਕ ਟੂਰਨਾਮੈਂਟ ਕਰਾਉਣ ਵਾਸਤੇ?
ਰਹਿ ਭਾਜੀ ਇੱਦਾਂ ਸੀ ਵੀ ਅਸੀਂ ਹਾਂ
ਹੁਣ ਆਪਦੇ ਮੂੰਹੋਂ ਥੋੜਾ ਬੋਲੂਗਾ ਜੀ।
ਹਾਂ ਹਾਂ, ਇਹਦੀ ਵੀ ਰਾਏ ਸੀ, ਇਹਦੀ ਰਾਏ ਸੀ ਵੀ
ਇਹਦੀ
ਹਾਂਜੀ
ਆਪਾਂ 9 ਜਾਣੇ ਇਕੱਠੇ ਹੋ, 9 ਪਿੰਡ ਰੁਕਣ।
ਹਾਂ ਵੀ ਆਪਾਂ ਸਾਰੇ ਇਕੱਠੇ ਹੋ ਕੇ, ਜਿੰਨੇ ਯਾਰ ਮਿੱਤਰ ਸੋਚ ਰਲਣ ਵਾਲੇ ਹੈਗੇ ਨਾ,
ਹਾਂ ਇਕੱਠੇ
ਹਾਂਜੀ ਜੀ।
ਵੀ ਸਾਰੇ ਇੱਕ ਵਾਰੀ ਇਕੱਠੇ ਹੋ ਜਾਓ ਵੀ ਆਪਾਂ ਕੁਝ ਕਰੀਏ, ਆਪਾਂ
ਹਾਂ
ਕਿਉਂਕਿ ਰਹਿੰਦੇ ਭਾਜੀ ਇਕੱਠੇ ਹੀ ਸੀ ਅਸੀਂ ਸਾਰੇ,
ਟੂਰਨਾਮੈਂਟ ਕਰਾਈਏ।
ਹਾਂ
ਪਹਿਲੋਂ ਵੀ ਇਕੱਠੇ ਬੈਠਦੇ ਸੀ, ਇਦਾਂ ਕੋਈ ਕਿਤੇ ਜਾਣਾ ਜਾਂ ਕਿੱਦਾਂ ਵੀ
ਹਾਂ।
ਵੀ ਸਾਡਾ ਸਰਕਲ ਭਾਜੀ ਪਿਛਲੇ 15-20 ਸਾਲ ਤੋਂ ਇਕੱਠਾ ਹੀ ਆ।
ਸਾਡਾ ਫਰੈਂਡ
ਤੇ ਟੂਰਨਾਮੈਂਟ ਵੀ ਇਕੱਠੇ ਹੀ ਕਰਾਉਣ ਦਾ ਸੋਚ ਲੈ, ਕਿੰਨਾ ਚਿਰ ਹੋ ਗਿਆ ਚੱਲਦੇ ਨੂੰ?
ਹਾਂਜੀ, ਇਹ ਭਾਜੀ ਸਾਡਾ ਤੀਜਾ ਸਾਲ ਹੈ ਐਤਕੀ।
ਮਤਲਬ ਸਫਲ ਆ, ਨਹੀਂ ਤਾਂ ਪਹਿਲੀ ਵਾਰ ਤਾਂ ਚਲੋ ਕੋਈ ਵੀ ਹਲਤ ਕਰ ਸਕਦਾ ਹੁੰਦਾ, ਇਹ ਤੀਜਾ ਕੋਈ ਫਰਕ ਨਹੀਂ ਹੋਇਆ ਹਨਾ।
ਹਾਂਜੀ ਹਾਂਜੀ, ਤੀਜਾ, ਇਹ ਤੀਜਾ ਭਾਜੀ। ਇਸ ਚੱਕ ਜਦੋਂ ਨਾ ਹਰੇਕ ਨੂੰ ਕਹਿੰਦੇ ਸੀ ਵੀ ਯਾਰ ਅਸੀਂ 9 ਪਿੰਡ ਰਲ ਕੇ ਕਰਾ ਰਹੇ ਹਾਂ, ਸਾਨੂੰ ਨਾ ਜਿਹਨੇ ਕਹਿਣਾ ਇੱਕ ਹੀ ਹੋਣਾ, ਤੁਹਾਡੇ ਤੋਂ ਇੱਕ ਹੀ ਹੋਣਾ, ਕਿਉਂਕਿ ਭਾਜੀ ਅਸੀਂ ਸਾਰੇ ਹੈਗੇ ਵੀ ਜਿੱਦਾਂ ਮੰਨ ਲਓ ਕਿ 30-35 ਦੇ ਵਿੱਚ ਵਿੱਚ ਹੀ ਉਮਰ ਵਾ ਸਾਡੇ ਦੀ, ਤੇ ਸਾਡਾ ਇੱਕ ਭਾਜੀ ਆਇਆ ਨਹੀਂ ਗੁਰਪ੍ਰੀਤ, ਤੇ ਉਹਦੀ ਸਾਡੇ ਤੋਂ ਥੋੜ੍ਹੀ 40 ਕੁ ਸਾਲ ਨਹੀਂ ਕਿ ਸਾਡੇ ਅਸੀਂ ਸਾਰੇ ਨਾ ਹਾਂਜੀ ਹੈਗੇ ਆ ਵੀ ਇਸ ਕਰਕੇ ਸਾਰਾ ਕੋਈ ਇਹ ਕਹਿੰਦਾ ਯਾਰ ਤੁਸੀਂ ਨਹੀਂ ਤੁਹਾਡੇ ਤੋਂ ਹੁੰਦਾ ਨਹੀਂ, ਪਰ ਭਾਜੀ ਆਪਾਂ ਉਹ ਕੰਮ ਕੀਤਾ ਵੀ ਅਸੀਂ ਕਰਾਵਾਂਗੇ ਜਿੰਨਾ ਟਾਈਮ ਜਾਣੀ ਕਿ ਇਕੱਠੇ ਆ,
ਹਾਂ ਹੂੰ ਹੂੰ 35 ਗਰੁੱਪ ਵਾਲੇ ਆ।
ਬਾਈ ਇਹ
ਮੈਨੂੰ ਇੱਕ ਗੱਲ ਹੋਰ ਦੱਸੋ,
ਇਕੱਠਾ ਰਹੂਗਾ।
ਖੜਨ ਵਾਲੇ ਬੰਦੇ ਰਹਿ ਗਏ ਬਾਕੀ।
ਹੋਰ ਨੌ ਪਿੰਡਾਂ 'ਚ ਇੱਕ ਟੂਰਨਾਮੈਂਟ ਤਾਂ ਇਹ ਹੋ ਗਿਆ, ਤੇ ਹੋਰ ਨਹੀਂ ਕੋਈ ਪਿੰਡ 'ਚ ਉੱਠ ਕੇ ਕਹਿੰਦਾ ਨਹੀਂ ਜੀ ਇਸ ਹਿਸਾਬ ਦਾ ਅੱਡ ਕਰਾਉਣਾ?
ਹਾਂਜੀ। ਨਹੀਂ ਭਾਜੀ, ਅਸੀਂ ਭਾਜੀ ਮੌਕਾ ਦਿੰਦੇ, ਜਿੱਦਾਂ ਮਤਲਬ ਹੁਣ ਇਹ ਭਾਜੀ ਹੁਣ ਗਾਂਹ ਲਈ ਸਾਡੇ 3 ਸਾਲ ਬੁੱਕ ਵਾ ਭਾਜੀ, ਵੀ ਜਿੱਦਾਂ ਮੰਨ ਲਓ ਹੁਣ ਅਸੀਂ ਸਾਡੇ ਇੱਦਾਂ ਵਾ ਵੀ ਅਸੀਂ ਪਹਿਲੇ ਸਾਲ ਜਿੱਦਾਂ ਵੀ ਅਸੀਂ ਕਰਾਏ ਸੀ ਬਾਲੋਂ ਵਾਲੇ ਕਹਿੰਦੇ ਅਸੀਂ ਕਰਾਵਾਂਗੇ।
ਹੂੰ ਹੂੰ
ਸਾਡੇ ਭਾਜੀ ਇੱਦਾਂ ਇੱਕ ਦੂਜੇ ਸਾਡੇ ਚਲੋ ਮੰਨਦੇ ਇੰਨੀ ਜ਼ਿਆਦਾ ਆ ਨਾ ਵੀ ਜਿਹਨੇ ਗੱਲ ਕਹਿਤੀ, ਭਾਵੇਂ ਛੋਟਾ ਵੱਡਾ, ਜਿਹਨੇ ਕਹਿਤੀ ਵੀ ਆਹ ਗੱਲ ਆਪਾਂ ਕਰਨੀ ਆ, ਸਿਰ ਮੱਥੇ ਹੀ ਆ ਭਾਜੀ। ਕੋਈ ਬੰਦਾ ਇਹ ਬਹਿਸਦਾ ਨਹੀਂ। ਹੁਣ ਪਹਿਲੇ ਸਾਲ ਬਾਲੋਂ ਵਾਲੇ ਕਿਹਾ ਸੀ, ਦੂਜੇ ਸਾਲ ਅਸੀਂ ਕਿਹਾ ਸਾਨੂੰ ਮੌਕਾ ਦਿਓ।
ਹੂੰ
ਹੁਣ ਤੀਜੇ ਸਾਲ ਆਪਣੇ ਇਹ ਭਾਜੀ ਹੁਣੀ ਆ ਢਾਲੀ ਵਾਲੇ ਹੁਣੀ ਵੀ ਇਹ ਕਹਿੰਦੇ ਇਹ ਆਪਣੇ ਢੱਡੇ ਵਾਲੇ ਆ ਜੱਗੇ ਹੁਣੀ, ਇਹ ਕਹਿੰਦੇ ਵੀ ਸਾਨੂੰ ਆ।
ਹਾਂ
ਫਿਰ ਤੀਜੇ ਸਾਲ ਭਾਜੀ ਆਪਣੇ ਬਿੱਲੀ ਬੜੈਚ ਭਾਜੀ ਗੁਰਪ੍ਰੀਤ ਹੁਣੀ ਆ, ਬੜੈਚ ਟਰਾਂਸਪੋਰਟ ਵਾਲੇ ਆ, ਤੇ ਅਗਲੇ ਸਾਲ ਭਾਜੀ ਉਹਨਾਂ ਦੇ ਆ।
ਹੂੰ ਹੂੰ
ਫਿਰ ਅਗਲੇ ਸਾਲ 26 ਚ ਹੁੰਦਲ ਢੱਡੇ ਆਊਗਾ।
ਅੱਛਾ ਵਰਲਡ ਕੱਪ ਵਾਂਗੂ ਓਨਰਸ਼ਿਪ ਮਿਲ ਜਾਂਦੀ ਆ ਵੀ ਜਿਵੇਂ ਹਨਾ, ਜਿਵੇਂ ਇੰਡੀਆ ਕੋਲੇ ਐਕਟੀ ਓਨਰਸ਼ਿਪ ਸੀਗੀ ਹਨਾ, ਐਕਟੀ ਕਿਹਦੇ ਕੋਲੇ ਓਨਰਸ਼ਿਪ, ਕਿਹਦੇ ਕੋਲੇ ਐਕਟੀ?
ਹਾਂਜੀ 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 ਹਾਂਜੀ। ਇਹ ਆਪਣੇ ਢਾਲੀ ਵਾਲ ਤੋਂ ਤੇ ਭਾਈ ਜੱਗੇ ਤੋਂ।
ਅੱਛਾ ਐਕਟੀ,
ਤੇ ਮੁੰਡਾ ਆਪਣਾ
ਹਾਂਜੀ
ਇਹ
ਜੱਗਾ ਗਹਿਰੇ,
ਹਾਂਜੀ,
ਅੱਛਾ
ਛੋਟੇ ਛੋਟੇ ਦੋ ਪਿੰਡ ਆ ਜੀ।
ਇਹ ਦੋ ਪਿੰਡ ਆ ਭਾਜੀ।
ਦੋ ਪਿੰਡ।
ਅੱਛਾ, ਇਹਨਾਂ ਕੋਲੇ ਵਿਚਾਲੇ ਕਰਨ ਲੈਣਾ ਦੋ ਪਿੰਡਾਂ ਦੇ।
ਹਾਂਜੀ, ਦੋਨਾਂ ਪਿੰਡਾਂ ਦੇ ਵਿਚਾਰੇ ਭਾਈ। ਸਾਡੇ ਪਿੰਡ ਨਾ ਇੱਕ ਦਿਨ ਹੋਰ ਦਾ, ਸਾਡੇ ਪਿੰਡ ਬਹੁਤ ਛੋਟੇ ਆ ਸਾਡੇ।
ਹੂੰ
ਤੁਹਾਨੂੰ ਮੈਂ ਦੱਸਾਂ, ਸਾਡੇ 150 150 ਤੁਹਾਡੇ ਪਿੰਡ ਤੋਂ ਜਾਣੀ ਕਿ ਤੁਹਾਡੀ ਪੱਤੀ ਦੀ ਵੋਟ ਵੀ ਨਹੀਂ ਹੋਣੀ ਜਿੰਨੀ ਸਾਡੇ ਪਿੰਡਾਂ ਦੀ ਆ।
ਹੂੰ
ਇਹ 150 150 ਵੋਟ ਹੋਣੀ ਸਾਡੇ, 200 150 200 ਸਾਡੇ ਛੋਟੇ ਛੋਟੇ ਪਿੰਡ ਆ।
ਹੂੰ
ਇਹ ਵੀ ਦੋਨੇ ਪਿੰਡ ਅਸੀਂ ਰਲ ਕੇ ਕਰਾ ਲਿਆ
ਤੇ ਉਹ ਉਦੋਂ ਪ੍ਰਧਾਨਗੀ ਵਾਲਾ ਫੁੱਲ ਫਿਰ ਕਿਹਦੇ ਲੱਗਿਆ ਹੁੰਦਾ? ਜਿਹੜਾ ਜਿਹਦੇ ਪਿੰਡ ਹੁੰਦਾ ਉਹਦੇ ਲੱਗਿਆ ਹੁੰਦਾ ਕਿ ਸਾਰਿਆਂ ਦੇ?
ਭਾਜੀ। ਸਾਡੇ ਭਾਜੀ
ਬਾਈ ਇੱਕ ਤੁਹਾਨੂੰ ਵੱਡੀ ਗੱਲ ਦੱਸ ਦਿੰਦਾ, ਅਸੀਂ 17 18 ਜਾਣੇ ਜਿੰਨੇ ਵੀ ਬੰਦੇ ਹੈਗੇ ਆ, ਸਾਡੇ ਸਭ ਤੋਂ ਵੱਡੀ ਗੱਲ ਇਹ ਸਾਡੇ ਕੋਈ ਪ੍ਰਧਾਨ ਨਹੀਂ ਗਾ, ਸਾਰੇ ਪ੍ਰਧਾਨ,
ਹਾਂ ਹਾਂ ਹਾਂ, ਸਾਰੇ ਹੀ ਪ੍ਰਧਾਨ ਆ।
ਸਾਰੇ ਹੀ ਆ।
17 ਦੇ 17 ਪ੍ਰਧਾਨ ਆ ਬਾਈ।
ਹੂੰ
ਸਭ ਤੋਂ ਵੱਡਾ ਸਾਡੇ ਭਰਾਵਾਂ 'ਚ ਇਹੀ ਇੱਕ ਆਇਆ ਵੀ ਉਹ ਸਾਰੇ ਬੰਦੇ ਨੇ ਇਹ ਸਲਾਹ ਕੀਤੀ ਵੀ ਕੋਈ ਬੰਦਾ ਆਪਾਂ ਪ੍ਰਧਾਨ ਨਹੀਂ ਰੱਖਣਾ।
ਵੀ ਜਿਵੇਂ ਕਹਿੰਦੇ ਭਰਿੰਡਾਂ ਨੂੰ ਕਿਸੇ ਨੇ ਆਖਿਆ ਵੀ ਤੁਹਾਡੇ ਨੰਬਰਦਾਰ ਕੌਣ ਆਉਂਦਾ, ਜਿਹਨੂੰ ਮਰਜ਼ੀ ਹੱਥ ਲਾ ਲਾ, ਸਾਰੇ ਨੰਬਰਦਾਰ ਹੀ
ਸਾਰੇ ਇੱਕੋ ਜਿਹੇ। ਬਸ ਬਸ।
ਤੇ ਸਾਰੇ ਬਾਈ ਇੱਕ ਦੂਜੇ ਦੀ ਗੱਲ ਸੁਣਦੇ ਆ,
ਹਨਾ। ਹਾਂ
ਹੂੰ
ਸਾਰੇ ਇੱਕ ਦੂਜੇ, ਕਿਸੇ ਨੂੰ ਕੋਈ ਵੀ ਕਹਿ ਦਿਓ, ਹਰੇਕ ਬੰਦਾ ਇੱਕ ਦੂਜੇ ਦੀ ਗੱਲ ਮੰਨਦਾ ਆ।
ਹੂੰ
ਤੇ ਇਹ ਗੱਲ ਨਹੀਂ ਗੀ ਵੀ ਕਿਸੇ ਨੇ ਜੇ ਇੱਕ ਨੇ ਕਹਿ ਦਿੱਤਾ ਦੂਜੇ ਨੇ ਕਹਿ ਦਿੱਤਾ ਬਾਈ ਨਹੀਂ ਇਦਾਂ ਨਹੀਂ ਹੋਣਾ,
ਮੰਨਦੇ ਆ ਸਾਰਿਆਂ ਦੀ।
ਯਾਰ ਤੁਹਾਡਾ ਟੂਰਨਾਮੈਂਟ ਵੇਖਣ ਵਾਲਾ ਹੋਊਗਾ, ਮੈਨੂੰ ਤਾਂ ਐਂ ਲੱਗਦਾ ਵੀ ਸਾਰੇ ਪੰਜਾਬੀਆਂ ਨੂੰ ਯਾਰ ਮਤਲਬ ਸਿੱਖਣ ਦੀ ਲੋੜ ਆ ਨਾ,
ਸਾਰੇ ਇੱਕ ਦੂਜੇ ਦੀ ਗੱਲ
ਹਾਂਜੀ ਹਾਂਜੀ ਬਈ ਇਦਾਂ ਸੀ ਵੀ ਜਾਣੀ ਕਿ ਸਾਡੇ ਤੇ ਪਿੰਡ ਛੋਟੇ ਸੀ ਅਸੀਂ, ਚਲੋ ਸਾਡੀ ਸੋਚ ਨਹੀਂ ਸੀ ਵੀ ਪਹਿਲਾਂ ਸ਼ੁਰੂ ਤੋਂ ਅਸੀਂ ਤੇ ਸੋਚਿਆ ਪਹਿਲਾਂ ਵੀ ਆਪਾਂ ਵੀ ਅਸੀਂ ਪਿੰਡ ਲੈਵਲ ਤੇ ਨਹੀਂ ਭਾਜੀ ਏਡਾ ਵੱਡਾ ਮੈਚ ਕਰਾ ਸਕਦੇ।
ਵੇਖਣਾ ਚਾਹੀਦਾ ਟੂਰਨਾਮੈਂਟ।
ਕਿਉਂਕਿ ਪਿੰਡ ਛੋਟੇ ਆ ਬਾਈ ਸਾਡੇ, ਕਿਉਂਕਿ ਬਜਟ ਵੱਡਾ ਭਾਜੀ,
ਸਾਡੇ ਪਿੰਡ ਛੋਟੇ ਆ ਭਾਜੀ, ਬਹੁਤ ਜ਼ਿਆਦਾ ਛੋਟੇ ਆ। ਬਾਈਟ ਵੱਡਾ ਭਾਜੀ, ਹੁਣ ਵੀ ਬਹੁਤ ਵੱਡਾ ਬਾਈਟ ਆ, ਉਹ ਅਸੀਂ ਸੋਚਦੇ ਫਿਰ ਇਸ ਕਰਕੇ ਵੀ ਅਸੀਂ ਸੋਚਿਆ ਵੀ ਆਪਾਂ ਕਰਾਈਏ। ਵੀ
ਬਜਟ ਵਾਲਾ ਹਿਸਾਬ ਵੀ ਦੱਸ ਦਿਓ ਫਿਰ ਹੁਣ ਮਾੜਾ ਜਿਹਾ ਕੀ ਆ।
ਆਪਣਾ ਭਾਜੀ ਹੈਗਾ 20 ਤੋਂ 25 ਲੱਖ ਰੁਪਈਆ
ਕੱਪ ਦਾ ਸਾਰਾ ਬਜਟ
ਬਈ ਕੱਪ ਦਾ ਟੋਟਲ ਬਜਟ ਬਈ ਸਾਰਾ ਜੰਗਲੇ ਜੱਪਿਆਂ ਦੇ ਵੀ ਵਿੱਚੇ ਲਾ ਕੇ, ਬਾਉਂਸਰਾਂ ਦੇ ਵਿੱਚੇ ਲਾ ਕੇ
ਕੱਪ ਦਾ ਸਾਰਾ ਸਾਰਾ, ਹਾਂ ਟੋਟਲ ਬਾਈਟ ਭਾਜੀ, ਸਾਰਾ ਕੁਛ ਭਾਜੀ, ਹਾਂ ਸਾਰਾ ਖਰਚਾ।
ਟੋਟਲ ਬਾਈ ਖਰਚਾ ਹੈ ਸ਼ੁਰੂ ਤੋਂ ਲੈ ਕੇ ਨਾ, 20 ਤੋਂ 25 ਲੱਖ ਰੁਪਏ ਲੱਗ ਜਾਂਦਾ।
20 ਤੋਂ 25 ਲੱਖ ਰੁਪਈਆ ਲੱਗ ਹੀ ਜਾਂਦਾ ਫਿਰ ਇਹਨਾਂ ਤਾਂ, ਇਨਾਮ ਹੀ ਹੋ ਜਾਂਦੇ ਆ ਬਹੁਤ।
ਹਾਂਜੀ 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 ਵੀ ਇਹ ਹਾਂਜੀ ਆਪਣਾ ਭਾਈ ਪਹਿਲਾਂ ਭਾਈ 2.5 ਲੱਖ ਰੁਪਈਆ ਵਾ, ਇਹ ਆਪਣੇ ਸਰਾਏ ਖਾਂ ਵਾਲੇ ਭਾਜੀ ਹੁਣੀ ਦੇ ਰਹੇ ਆ, ਇਹ ਸਾਰੇ ਜਿੱਦਾਂ ਮਤਲਬ ਮੁੰਡੇ ਰਲ ਕੇ।
ਜੀ ਜੀ
ਤੇ ਦੂਜਾ ਪ੍ਰਾਈਜ਼ ਭਾਜੀ ਆਪਣੇ ਤਾਇਆ ਜੀ ਸਦਾਗਰ ਸਿੰਘ ਤੇ ਆਪਣਾ ਸਰਪੰਚ ਆ ਆਸਟ੍ਰੇਲੀਆ 'ਚ ਹਰਪ੍ਰੀਤ ਹੁਣੀ, ਹੈਪੀ ਹੁਣੀ, ਦੂਜਾ ਪ੍ਰਾਈਜ਼ ਉਹਨਾਂ ਵੱਲੋਂ ਆ।
ਜੀ ਜੀ ਜੀ।
ਤੇ ਬੈਸਟ ਭਾਜੀ ਇਹਦਾ ਆਪਣੇ ਆਪਾਂ ਗਏ ਜੋਲ ਫਾਰਮ ਪਿੰਦੂ ਭੋਲੇ, ਹਾਂਜੀ,
ਹਾਂ ਹਾਂ ਹਾਂ, ਬਾਈ ਪਿੰਦੂ, ਬਾਈ ਪਿੰਦੂ ਹੋਣੀ।
ਦੋਨਾਂ ਲੋਕ,
ਉਹਨਾਂ ਵੱਲੋਂ। ਤੇ ਬੈਠ ਰੇਡਰ ਦਾ ਹੈਗਾ ਭਾਜੀ ਆਪਣੇ ਮਿੰਟੂ ਆਸਟ੍ਰੇਲੀਆ ਤੇ ਦੀਪੇ ਸਪੇਨ ਵੱਲੋਂ ਆ, ਹਨਾ।
ਹੂੰ
ਵੀ ਆਪਣੇ ਜਦੋਂ ਸਰਪ੍ਰਸਤ ਸਾਹਿਬ ਨਹੀਂ ਆਏ ਗੁਰਪ੍ਰੀਤ ਸਿੰਘ, ਜਿਹਨਾਂ ਨੂੰ ਆਪਾਂ ਉਹਨੂੰ ਸਰਪ੍ਰਸਤ ਅਸੀਂ ਕਹਿੰਦੇ ਆ, ਕਿਉਂਕਿ ਭਾਜੀ ਪਹਿਲੇ ਨਹੀਂ ਉਹਨੇ ਰੱਖੀ
ਹੂੰ ਹੂੰ।
ਕਿਉਂਕਿ ਵੱਡਾ ਬੰਦਾ ਸਾਡੇ
ਜਦੋਂ ਸਾਡੇ 'ਚ ਭਾਜੀ ਉਹ ਵੱਡਾ ਵਾ।
ਵੱਡਾ।
ਤੇ ਦੂਜੀ ਅਸੀਂ ਨਾ ਪਹਿਲੋਂ ਭਾਜੀ ਜਦੋਂ ਅਸੀਂ ਸਲਾਹ ਕੀਤੀ, ਅਸੀਂ ਪਹਿਲਾਂ ਸਾਡੇ ਤੋਂ ਭਾਜੀ ਕੋਈ ਬਾਹਲੇ ਤਕੜੀਆਂ ਫੈਮਲੀਆਂ ਚੋਂ ਨਹੀਂ, ਅਸੀਂ ਭਾਜੀ ਨੂੰ ਕਿਹਾ ਸੀਗਾ ਭਾਜੀ ਵੀ ਆਪਾਂ ਨਾ ਆਪਾਂ ਕੱਪ ਕਰਾਉਣਾ ਵਾ।
ਹੂੰ ਹੂੰ
ਅਸੀਂ ਭਾਜੀ ਆਲ ਓਪਨ ਦਾ ਲੈ ਕੇ ਚੱਲੇ ਸੀ।
ਹੂੰ
ਅਸੀਂ ਕਿਹਾ ਭਾਜੀ ਕੱਪ ਕਰਾਉਣਾ ਵਾ। ਉਹ ਕਹਿੰਦਾ ਵੀ ਲੱਖ ਰੁਪਈਆ ਮੇਰੇ ਵੱਲੋਂ, ਤੁਸੀਂ ਕੱਪ ਕਰਾਓ।
ਹੂੰ ਹੂੰ
ਸਾਨੂੰ ਸਭ ਤੋਂ ਵੱਧ ਭਾਈ ਸਾਰਿਆਂ ਨੂੰ ਹੱਲਾਸ਼ੇਰੀ ਉਹੀ ਦਿੰਦਾ ਵਾ। ਉਹਨੇ ਕਹਿਣਾ ਕੋਈ ਚੱਕਰ ਨਹੀਂ, ਆਪਾਂ ਕਰ ਦਾਂਗੇ। ਵੀ ਫੇਰ ਅਸੀਂ ਭਾਜੀ ਵੀ ਅਸੀਂ ਕਿਹਾ ਕੋਈ ਚੱਕਰ ਨਹੀਂ। ਇੱਕ ਆਪਣੇ ਚਾਚੇ ਹੋਣੀ ਆ ਪਰਮਜੀਤ ਹੋਣੀ,
ਬਾਕੀ ਬਾਈ ਇਦਾਂ ਸਾਨੂੰ ਪਿੰਡਾਂ 'ਚ ਸਹਿਯੋਗ ਮਿਲਦਾ ਸਾਨੂੰ ਸਾਰੇ ਪਿੰਡ ਵਾਲੇ
ਹੂੰ। ਪਿੰਡਾਂ ਵਾਲੇ ਵੀ ਦਿੰਦੇ ਆ।
ਪਿੰਡਾਂ ਵਾਲੇ ਭਾਜੀ ਬਹੁਤ ਸਾਡੇ ਪਿੰਡਾਂ ਵਾਲੇ ਜਿੰਨੇ ਏਰੀਏ ਦੇ ਬੰਦੇ ਆ ਨਾ।
ਬਹੁਤ ਸਹਿਯੋਗ ਦਿੰਦੇ ਬਾਈ। ਹਾਂਜੀ, ਸਾਡੇ ਜਿੱਦਾਂ ਆਪਣੇ ਲਾਗੇ ਲਾਗੇ ਸਾਰੇ ਆਪਣੇ ਆਪਣੇ ਖਾਨਪੁਰ ਵੀ ਚਾਚਾ ਜੀ ਆਪਣੇ ਪਰਮਜੀਤ ਸਿੰਘ ਕਲੇਰ ਕੈਨੇਡਾ ਵਾਲੇ, ਉਹ ਵੀ ਤਕਰੀਬਨ ਸ਼ੁਰੂ ਦੇ ਆਪਣੇ ਜਿੱਦਾਂ ਨਾਲ ਖੜਦੇ ਆ।
ਜੀ ਜੀ
ਤੇ ਇੱਕ ਆਪਣੇ ਮੰਨਾ ਫਾਰਮ ਵਾਲੇ ਭਾਜੀ ਹੁਣੀ, ਤੇ ਉਹ ਵੀ ਰਿਸ਼ਤੇਦਾਰੀ ਆਪਣੇ ਤਕਰੀਬਨ ਭਾਜੀ ਪਿੰਡ ਜਦੋਂ ਉਹ ਕਹਿੰਦੇ ਵੀ ਤੁਸੀਂ ਵਧੀਆ ਕੰਮ ਕਰਦੇ ਆ ਤੇ ਨਾਲ ਹੀ ਤੁਰਦੇ ਆ ਬਾਈ।
ਜੀ ਜੀ। ਹੂੰ।
ਭਾਈ
ਤਕਰੀਬਨ ਕਈਆਂ ਪਿੰਡਾਂ 'ਚ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ ਬਾਈ, ਪਤਾ ਚਲੋ ਹੁੰਦੇ ਆ ਕਈ ਵਾਰੀ, ਪਰ ਫਿਰ ਵੀ ਪਰਮਾਤਮਾ ਦੀ ਮਿਹਰ ਦੇ ਨਾਲ
ਹਾਂ। ਨਹੀਂ ਬਾਈ ਪਿੰਦੂ ਹੋਣ ਵਾਲਾ ਤਾਂ ਯਾਰ ਮੈਂ ਕੰਮ ਉਹਦੇ ਮੇਰੇ ਯਾਰ ਰੂਹ ਖਿੜ ਗਈ ਯਾਰ ਵੇਖ ਕੇ ਹਨਾ।
ਹਾਂਜੀ ਹਾਂਜੀ ਭਾਜੀ,
ਲੋਕਾਂ ਨੇ ਵੀ ਬਹੁਤ ਆਖਿਆ ਵੀ ਯਾਰ ਠੀਕ ਆ ਯਾਰ, ਧੀਆਂ ਦੇ ਵਿਆਹ ਕਰਦੇ ਆ ਨਾ, ਧੀਆਂ ਦੀ ਲੋਹੜੀ ਕਰਦੇ ਆ ਤਾਂ ਕਮਾਲ ਆ ਯਾਰ ਹਨਾ।
ਧੀਆਂ ਦੇ ਵਿਆਹ ਕਰਦਾ ਭਾਜੀ ਉਹ। ਹਾਂਜੀ ਹਾਂਜੀ, ਉਹ ਭਾਜੀ ਹੁਣਾਂ ਦਾ ਵੀ ਆਪਾਂ ਨੂੰ ਬਹੁਤ ਵੱਡਾ ਸਹਿਯੋਗ ਹੈ ਭਾਜੀ, ਹਨਾ।
ਹੂੰ
ਭਾਜੀ ਹੁਣੀ ਜਿੱਦਾਂ ਮਤਲਬ ਸਿੱਖਣ ਨੂੰ ਭਾਜੀ ਹੁਣਾਂ ਤੋਂ ਬਹੁਤ ਕੁਝ ਮਿਲਦਾ ਭਾਜੀ ਆਪਾਂ ਨੂੰ, ਪਿੰਦੂ ਭਾਜੀ ਹੁਣਾਂ ਤੋਂ।
ਹੂੰ
ਸੁਖਦੀਪ ਬੜੈਚ ਝੋਟਾ ਬੰਦਾ ਜੀ, ਜਿਹੜਾ
ਹਾਂਜੀ
ਹੂੰ
ਗੁਰਪ੍ਰੀਤ ਬੜੈਚ ਦਾ ਬ੍ਰਦਰ ਆ ਨਾ, ਉਹ ਅਮਰੀਕਾ ਦੇ ਵਿੱਚ ਆ, ਉਹ ਵੀ ਬੰਦਾ ਝੋਟਾ ਆ, ਜਿੱਥੇ ਖੜਾ ਕਰ ਦਈਏ ਖੜ ਜਾਂਦਾ ਜੀ।
ਹੂੰ
ਭਾਈ, ਜਦੋਂ ਸਾਨੂੰ ਕੋਈ ਪਹਿਲੋਂ ਜਦੋਂ ਤੁਰੇ ਆ ਨਾ, ਜਦੋਂ ਅਸੀਂ ਇੱਕ ਹੈਗੇ ਨਿਆਣੇ ਸੀ, ਚਾਹੇ 3 ਸਾਲ 4 ਸਾਲ, ਸਾਨੂੰ ਕੋਈ ਨਾ ਉਦੋਂ ਲੋਕਡਾਊਨ ਹੋ ਕੇ ਹਟਿਆ ਸੀ, ਉਦੋਂ ਬਾਅਦ ਸਲਾਹ ਕੀਤੀ ਅਸੀਂ। ਸਾਨੂੰ ਨਾ ਜਿੱਤੋਂ ਜਾਂਦੇ ਅਸੀਂ ਗੱਲ ਕਰਦੇ ਆ, ਅਗਲਾ ਕਹਿੰਦਾ ਯਾਰ ਵੀ ਲੋਕਡਾਊਨ ਸਾਰੇ ਬੰਨੇ ਭੁੱਖ ਮਰੀ ਮਰੀ ਹੋਈ ਆ, ਤੁਸੀਂ ਏਡੇ ਵੱਡੇ ਟੂਰਨਾਮੈਂਟ ਦਾ ਆਰੰਭ ਕਰ ਰਹੇ ਆ।
ਹੂੰ
ਪਰ ਫਿਰ ਨਹੀਂ, ਇਹ ਭਾਜੀ ਨੇ ਫਿਰ ਕਹਿੰਦਾ ਨਹੀਂ ਆਪਾਂ ਕਰਾਉਣਾ ਵਾ।
ਹੂੰ
ਫਿਰ ਭਾਈ ਬੰਦੇ ਬੰਦੇ ਜੁੜਦੇ ਗਏ। ਫਿਰ ਆਪਣਾ ਭਾਜੀ ਉਦੋਂ ਪਹਿਲੇ ਸਾਲ ਹੀ ਆਪਣੇ ਮੰਨਾ ਕਬੱਡੀ ਪਲੇਅਰ ਆ ਆਪਣਾ ਭਾਜੀ, ਉਹਨੇ ਬਹੁਤ
ਹੂੰ
ਉਹਨੇ ਵੀ ਸਹਿਯੋਗ ਵਧੀਆ ਦਿੱਤਾ ਬਾਈ।
ਜ਼ਿਆਦਾ ਸਹਿਯੋਗ ਹੁਣ ਵੀ ਆਪਣੇ ਨਾਲ ਦਿੰਦਾ ਸਹਿਯੋਗ ਮੰਨਾ ਬੱਲਣੋਂ ਤੋਂ।
ਹੂੰ।
ਤੇ ਆਪਣੇ ਚਾਚੇ ਆ,
ਉਹੀ ਬਾਈ ਤੁਹਾਨੂੰ ਗੱਲ ਕਰਦੇ ਵੀ ਪਿੰਡਾਂ ਦੇ ਸਹਿਯੋਗ ਨਾਲ ਆ ਬਾਈ, ਜਿੱਦਾਂ ਐਵੇਂ ਕਹੀਏ ਵੀ ਇਕੱਲਾ ਬੰਦਾ ਤੁਹਾਨੂੰ ਪਤਾ ਹੀ ਆ ਕੋਈ।
ਆਪਣਾ ਭਾਜੀ ਇੱਕ ਚਾਚੇ ਹੋਣੀ ਆਪਣੇ ਟਰਾਂਸਪੋਰਟ ਉਹਨਾਂ ਦਾ।
ਯਾਰ ਜੇ ਅੱਜ ਕਿਤੇ ਨਾ, ਜੇ ਅੱਜ ਕਿਤੇ ਮੰਨ ਕੇ ਚੱਲ ਵੀ ਕੁਦਰਤ ਵੱਲੋਂ ਕੋਈ ਸੁਨੇਹਾ ਆ ਜੇ ਸਾਰੀ ਦੁਨੀਆ ਨੂੰ ਵੀ ਧਰਤੀ ਨੇ ਘੁੰਮਣਾ ਬੰਦ ਕਰ ਦੇਣਾ ਵੀ ਭਾਈ ਇਹਦਾ ਤਾਂ ਤੇਲ ਮੁੱਕ ਗਿਆ, ਤੇ ਮੈਨੂੰ ਪਤਾ ਵੀ 10-15 ਦਿਨ ਤਾਂ ਪੰਜਾਬੀ ਦਾਨ ਦੂਨ ਕਰਕੇ ਗੇੜਾ ਪਾ ਦੇਣਗੇ ਧਰਤੀ ਨੂੰ ਵੀ ਕਹਿੰਦੇ 10-15 ਦਿਨ ਤਾਂ ਘੁਮਾਵਾਂਗੇ।
ਨਹੀਂ ਸਹੀ ਗੱਲ ਆ ਭਾਜੀ। ਹਾਂਜੀ
ਨਹੀਂ ਇੱਦਾਂ ਹੁੰਦੀ ਆ ਜੀ।
ਇੰਨਾ ਦਾਨ ਮਤਲਬ ਦਾਨ ਕਰਨ ਦੀ ਸਮਰੱਥਾ ਤਾਂ ਇੰਨੀ ਆ।
ਜਿਹਨੂੰ ਵੀ ਫੋਨ ਕਰਦੇ ਆ, ਚਾਹੇ ਉਹ ਕੋਈ NRI ਵੀਰ ਆ, ਚਾਹੇ
ਹਾਂ।
ਭਾਈ, ਸਾਨੂੰ ਭਾਈ ਸਾਡੇ ਜਨ ਜਵਾਬ ਨਹੀਂ ਦਿੰਦਾ ਕੋਈ।
ਕੋਈ ਉੱਥੇ ਕੋਈ ਆਪਦਾ ਕੰਮ ਕਾਰ ਕਰਦਾ ਆ, ਕੋਈ ਨਹੀਂ ਮੋੜਦਾ।
ਹੂੰ
ਅਸੀਂ ਤਾਂ ਨਾ ਵੀ ਧੰਨਵਾਦ ਹੀ ਕਰਦੇ ਆ ਉਹਨਾਂ ਦਾ ਵੀ ਜਿਨ੍ਹਾਂ ਨੂੰ ਅਸੀਂ ਫੋਨ ਕਰਦੇ ਆ ਉਹ ਕਹਿ
ਹੂੰ।
ਭਾਜੀ ਇੱਕ ਬੋਲਤੀ।
ਦਿੰਦੇ ਆ ਵੀ ਖੜੇ ਆ ਬਾਈ।
ਖੜੇ ਆ।
ਚਾਹੇ ਉਹਨਾਂ ਨੂੰ ਅਸੀਂ ਪਹਿਲੇ ਸਾਲ ਕਰ ਲਿਆ, ਪਹਿਲੇ ਸਾਲ ਤੋਂ ਜੁੜੇ ਆ, ਚਾਹੇ ਦੂਜੇ ਸਾਲ ਐਡ ਹੋ ਗਿਆ, ਚਾਹੇ ਇਸ ਸਾਲ ਤੀਜੇ ਸਾਲ ਐਡ ਹੋ ਰਿਹਾ।
ਪਰ ਉਹ ਇੱਕ ਤੈਨੂੰ ਮੈਂ ਕੰਮ ਦੀ ਗੱਲ ਦੱਸਦਾ ਵੀ ਅਸਲ 'ਚ ਕਹਾਣੀ ਇਹ ਵੀ ਹੈ ਨਾ ਕਿ ਤੁਸੀਂ ਬੰਦੇ ਚੰਗੇ।
ਚੰਗੇ।
ਜੇ ਬਾਈ ਕੋਈ ਉਹੋ ਜਿਹੀ ਕਤਿੱਤ ਕੀਤੀ ਹੁੰਦੀ ਜਾਂ ਪ੍ਰਬੰਧ ਮਾੜਾ ਕੀਤਾ ਹੁੰਦਾ, ਲੋਕਾਂ ਵੱਲੋਂ ਸ਼ਿਕਾਇਤ ਗਈ ਹੁੰਦੀ, ਫਿਰ ਤੁਹਾਡੇ ਨਾਲ ਕਿਹਨੇ ਖੜਨਾ ਸੀ? ਫਿਰ ਦੂਏ ਦਾ ਇਹ ਸਾਲ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਚਲੋ ਇੱਕ ਸਾਲ ਤਾਂ ਕੋਈ ਵੀ ਸਿਰੇ ਲਾ ਹੀ ਲੈਂਦਾ ਹੁੰਦਾ, ਫਸਿਆ ਵਾ ਲਾ ਲੈਂਦਾ ਹੁੰਦਾ ਨਾ।
ਹਾਂਜੀ ਹਾਂਜੀ। ਹੁਣ ਭਾਜੀ ਆਪਣੇ ਅਸੀਂ ਇੱਕ ਪਿਛਲੇ ਸਾਲ ਉਹਦਾ ਗਾਣਾ ਵੀ ਬਣਾਇਆ ਸੀ ਆਪਣੇ ਮਿੰਟੂ ਭਾਜੀ ਗੀਤਕਾਰ, ਤੇ ਉਹਨੇ ਵੀ ਭਾਜੀ ਜਿੱਦਾਂ ਮੰਨ ਲਾ ਜਿੱਦਾਂ ਆਪਾਂ ਬੈਠੇ ਸੀ, ਉਹਨੇ ਵੀ ਆਪਣਾ ਨਹੀਂ ਉਹਨੇ ਗਾਣਾ ਲਿਖ ਕੇ ਸਾਰਾ ਕੁਝ ਉਹਨੇ ਬਣਾਤਾ ਨਾ,
ਹੂੰ ਹੂੰ
ਮਤਲਬ ਸੇਵਾ ਹੀ ਕਰਦੀ ਭਰਾ ਰਹਿੰਦੇ ਆਪਣਾ ਜਿਹਦਾ,
ਸੇਵਾ ਹੀ ਭਾਜੀ। ਤੇ ਹੁਣ ਆਪਣੇ ਵੀ ਜਿੱਦਾਂ ਆਪਣੇ ਸੁਖਦੇਵ ਹੁਣੀ, ਚਾਚੇ ਹੁਣੀ ਅਮਰੀਕਾ 'ਚ ਆ, ਉਹਨਾਂ ਦਾ ਭਾਜੀ ਬਹੁਤ ਵੱਡਾ ਜ਼ਿਆਦਾ ਸਹਿਯੋਗ ਹਰ ਵਾਰੀ ਹੁੰਦਾ ਉਹਨਾਂ ਦਾ ਵੀ।
ਹਾਂ। ਹੂੰ ਹੂੰ ਹਾਂ।
ਵੀ ਇੱਦਾਂ ਭਾਈ ਸਾਡੇ ਨਾਲ ਨਾ ਬੰਦੇ ਜਿੱਦਾਂ ਚਲੋ ਜਿਹੜੇ ਹਰੇਕ ਬੰਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਜੁੜੇ ਹੋਏ ਆ ਨਾ। ਵੀ ਆਪਣਾ ਭਾਜੀ ਇਹ ਆ ਕਿ ਸਾਰੇ ਬੰਦੇ ਜਿੰਨੇ ਆ ਵੀ ਸਾਡਾ ਜਾਣੀ ਕਿ ਇਹ ਕਹਿਦਾ ਵੀ ਜਿੰਨੇ ਬੰਦੇ ਆ ਕਿ ਜਿੱਥੋਂ ਚੱਲ ਜਾਣਾ ਆਪਦੇ ਪਿੰਡ 'ਚ ਵੀ, ਹਰੇਕ ਪਿੰਡ 'ਚ ਭਾਈ ਹਰੇਕ ਪਿੰਡ ਦਾ ਬੰਦਾ, ਜਿੰਨੇ ਬੰਦੇ ਹਰੇਕ ਬੰਦਾ ਇਹਨਾਂ ਦਾ ਮਾਣ ਕਰਦਾ ਵਾ।
ਹੂੰ।
ਜਿਹੜਾ 100 ਦੇਣ ਜੋਗਾ 100 ਦਿੰਦਾ, ਜਿਹੜਾ ਲੱਖ ਦੇਣ ਜੋਗਾ
100 ਦਿੰਦਾ, ਲੱਖ ਦਿੰਦਾ ਭਾਜੀ।
ਤੇ ਹਾਂ।
ਕਿਉਂਕਿ ਧੰਨਵਾਦ ਸਾਡਾ ਸਾਰੇ ਜਿਹੜਾ 100 ਤੋਂ ਲੈ ਕੇ ਜਿਹੜਾ ਲੱਖ ਰੁਪਏ ਦਾ ਸਾਰਿਆਂ ਦਾ ਸਹਿਯੋਗ ਜਦੋਂ ਸਾਡਾ ਉਹਦੇ ਨਾਲ ਹੀ ਬਣਦਾ ਟੂਰਨਾਮੈਂਟ, ਐਡਾ ਵੱਡਾ ਕੱਪ ਆ,
ਹੂੰ
ਹੂੰ।
ਕਿਉਂਕਿ ਅਸੀਂ ਹਰੇਕ ਦਾ ਹੀ ਧੰਨਵਾਦ ਕਰਦੇ ਹਾਂ। ਇੱਦਾਂ ਨਹੀਂ ਬਈ ਟੂਰਨਾਮੈਂਟ 'ਚ ਆਉਂਦੇ ਆ।
ਹਾਂ, ਤੇ ਨੰਬਰ 2 ਤੇ ਵੀ ਹਰੇਕ ਦਾ ਲੇਖੇ ਲੱਗਦਾ ਤਾਂ ਹੀ ਅਗਲਾ 100 ਵਾਲਾ 100 ਦਿੰਦਾ,
ਹਾਂਜੀ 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 ਭਾਜੀ,
ਹੂੰ
ਹਨਾ? 100 ਵਾਲਾ ਵੀ 100 ਤਾਂ ਦਿੰਦਾ ਜੇ ਉਹਨੂੰ 100 ਵਾਲਾ ਸਵਾਦ ਆਉਂਦਾ ਵੀ ਠੀਕ ਆ ਉੱਥੇ ਬਹਿ ਕੇ, ਹਨਾ?
ਬਿਲਕੁਲ ਬਿਲਕੁਲ ਬਿਲਕੁਲ, ਸਨਮਾਨ ਅਗਲੇ ਦਾ ਪੂਰਾ, ਹਾਂਜੀ ਬਿਲਕੁਲ ਕਰੀਦਾ।
ਹੂੰ
ਹਾਂ, ਤੇ ਹੁਣ ਦਰਸ਼ਕਾਂ ਨੂੰ ਬੇਨਤੀ ਆ ਵੀ ਭਾਈ ਇਹ ਤਾਂ 9 ਪਿੰਡਾਂ ਵਾਲਾ ਕੱਪ ਆ, ਤਾਂ ਇਹ ਤਾਂ ਫਿਰ ਵੇਖਣਾ ਬਣਦਾ, ਹਨਾ?
ਹੂੰ।
ਆ
ਹਾਂਜੀ ਹਾਂਜੀ। ਇੱਕ ਭਾਜੀ ਆਪਾਂ ਲੱਕੀ ਡਰਾਅ ਵੀ ਕੱਢ ਰਹੇ ਹਾਂ
ਜੀ।
ਐਤਕੀ ਦਰਸ਼ਕਾਂ ਲਈ ਵੀ ਰੱਖਿਆ।
ਦਰਸ਼ਕਾਂ ਲਈ ਵੀ।
ਅੱਛਾ, ਦਰਸ਼ਕਾਂ ਲਈ ਲੱਕੀ ਡਰਾਅ ਵੀ ਰੱਖਤਾ
ਹਾਂਜੀ ਹਾਂਜੀ।
ਹਾਂਜੀ ਹਾਂਜੀ ਭਾਈ, ਐਤਕੀ ਰੱਖਿਆ ਹੋਈ
ਮਨੂ ਕੀ ਕੀ ਆ?
ਸਾਈਕਲ ਹੈ ਇੱਕ ਵਿੱਚ ਉਹਦੇ, ਤੇ ਇੱਕ ਸਮਾਰਟਫੋਨ ਆਉਣਾ ਤੇ ਨਾਲ ਇੱਕ ਮਾਈਕ੍ਰੋਵੇਵ ਆਉਣਾ।
ਜੀ। ਜੀ ਜੀ।
ਹਾਂਜੀ।
ਤੇ ਉਹ ਦਰਸ਼ਕਾਂ ਦੀ ਪਰਚੀ ਦਾ ਕੀ ਹਿਸਾਬ ਕਿਤਾਬ ਹੋਊਗਾ? ਉਹ ਫਿਰ ਗੇਟ ਤੇ ਬੈਠੂਗਾ ਬੰਦਾ ਪਰਚੀ ਕੱਟਣ ਵਾਲਾ?
ਨਹੀਂ ਭਾਜੀ, ਇਹ ਆਪਣੇ
ਨਹੀਂ ਬਈ, ਜਦੋਂ ਬੈਠਣਗੇ
ਉਹ ਬੈਠਣਗੇ, ਬੈਠਿਆਂ ਦੇ ਵੰਡਾਂਗੇ, ਕਮੇਟੀ
ਸਾਰੇ ਵੰਡਾਂਗੇ
ਬੈਠਿਆਂ ਦੇ ਵੰਡਾਂਗੇ ਸਾਰੇ।
ਮੈਂਬਰ ਹੀ ਵੰਡੂਗੇ ਆਪ।
ਜਿੱਦਾਂ ਇਹ ਅਸੀਂ ਭਾਜੀ ਇੱਦਾਂ ਕਿ ਸਾਡੇ ਜੋ ਕਿਸੇ ਦੇ ਨਹੀਂ, ਅਸੀਂ ਆਪਸ ਵਿੱਚ ਨਹੀਂ ਜਿੱਦਾਂ ਵੰਡਣੀ ਨਾ ਸਾਡੀ ਵੀ ਜਿਹੜੀ ਆਪਣੀ ਦੁਨੀਆ ਹੋਊਗੀ
ਅੱਛਾ ਜੀ। ਹੂੰ
ਜਾਣੀ ਕਿ ਜਿਹੜੇ ਬਾਹਰ ਬੈਠੇ ਦਰਸ਼ਕ ਉਹਨਾਂ ਨੂੰ ਹੀ ਦੇਣੀ ਆ, ਜਿਹੜੇ ਅੰਦਰ ਚੇਅਰਾਂ ਤੇ ਬੈਠੇ ਸਟੇਜ ਵਾਲੇ ਕਿਸੇ ਨੂੰ ਨਹੀਂ ਵੰਡਾਂਗੇ ਆਪਾਂ।
ਉਹਨਾਂ ਹੀ ਨਾ ਭਾਜੀ। ਆਪਾਂ ਸਟੇਜ ਤੇ ਵੀ ਨਹੀਂ ਆਪਾਂ ਵੰਡਾਂਗੇ।
ਹੂੰ
ਜਿਹੜੇ ਹਾਂ।
ਫੈਮਿਲੀ ਮੈਂਬਰ ਵੀ ਨਹੀਂ।
ਇੱਕ ਭਾਜੀ ਸਾਡੇ ਇੱਦਾਂ ਵੀ ਆ ਵੀ ਅਸੀਂ ਟੂਰਨਾਮੈਂਟ ਦੇ ਵੀ ਮੰਨ ਲਓ ਕਿ ਪੈਸੇ ਵੀ ਭਾਜੀ ਜਿਹੜੇ ਸਾਨੂੰ ਫੰਡ ਦਿੰਦੇ ਆ, ਅਸੀਂ ਭਾਜੀ ਉਹਨੂੰ ਹੀ ਦਿੰਨੇ ਆ ਲਾਉਣ।
ਹੂੰ
ਜਿੱਦਾਂ ਬੈਸਟ ਜਿੱਦਾਂ ਨਹੀਂ ਕੋਈ ਕਹਿੰਦਾ ਮੇਰੇ 5000, ਕੋਈ 2000। ਸਾਡੇ ਨਾਲ ਪਿਛਲੇ ਵਾਰ ਜਦੋਂ ਬਾਲਾਂ ਹੋਇਆ ਭਾਜੀ, ਉਦੋਂ ਵੀ ਸਾਡੇ ਵੀ ਇੱਦਾਂ ਹੀ ਹੋਇਆ ਵੀ ਸਾਡੇ ਹੁਣ ਇੱਕ ਬੰਦੇ ਨੇ ਸਾਨੂੰ ਆਪਣੇ ਹੈਰੀ ਭਾਜੀ ਹੁਣੀ ਉਹਨਾਂ ਨੇ ਦਿੱਤਾ ਸਾਨੂੰ 2.5 ਲੱਖ ਰੁਪਈਆ।
ਜੀ
ਉਹ ਹਾਂਜੀ, ਉਹ ਭਾਜੀ ਇੱਥੋਂ ਕੋਈ ਬੰਦਾ ਆਇਆ ਲੱਗ ਗਿਆ ਸਾਡੇ ਦਾ, ਤਾਂ 20,000 ਰੁਪਈਆ ਫਾਈਨਲ 'ਚ ਪਾ ਕੇ ਜੇਬੀ 'ਚ ਲੈ ਆਇਆ।
ਜੀ।
ਉਹ ਭਾਜੀ ਮੇਲੇ ਸਾਰਾ ਲੁੱਟ ਕੇ ਉਹ ਲੈ ਗਿਆ ਫਾਈਨਲ 'ਚ। ਤੇ ਅਸੀਂ ਉਹ ਬੰਦੇ ਤੋਂ ਪਹਿਲੇ ਉਹ ਪੈਸੇ ਲੈਣ ਗਏ, ਸਾਨੂੰ ਉਹਨਾਂ ਰੁਪਈਆ ਨਹੀਂ ਦਿੱਤਾ ਕੋਈ।
ਹੂੰ ਹੂੰ
ਤੇ ਉਹ ਭਾਈ ਮੇਲਾ ਲੁੱਟ ਗਿਆ ਸਾਰਾ ਹੀ। ਉਹ ਹੁਣ ਭਾਜੀ ਗੱਲ ਪਤਾ ਕੀ, ਹੁਣ 20,000 ਰੁਪਈਆ ਭਾਜੀ 2-2 ਹਜ਼ਾਰ ਕਰਕੇ ਹੁਣ ਭਾਜੀ ਹਾਂ
ਉਹਨੇ ਭਾਈ ਰੂਲ ਬਣਾਏ ਇੱਕ ਹੁਣ ਇਸੇ ਕਰਕੇ ਹੁਣ ਕਿਹੜਾ
ਹੂੰ। ਅੱਛਾ,
ਜੇ ਕਮੇਟੀ ਨੂੰ
ਬੰਦਾ,
ਪੈਸੇ ਲਾਉਣ ਵਾਲੇ ਵੀ ਰੂਲ ਬਣਾਇਆ।
ਰੂਲ ਵਾਲੇ ਭਾਈ ਯਾਨੀ ਕਿ ਸਾਡੇ ਸਭ ਤੋਂ ਵੱਧ ਭਾਈ ਜੇ ਨਾ ਆਪਣਾ ਅਸੂਲ ਵਾ ਸਾਡੇ ਨਾ ਭਾਜੀ ਰਜਿਸਟਰ ਵਾ ਸਾਰੇ ਸਾਡੇ, ਅਸੀਂ ਮੀਟਿੰਗ ਕਰਦੇ ਹਾਂ, ਜਦੋਂ ਮੀਟਿੰਗ ਕਰਦੇ ਹਾਂ ਅਸੀਂ ਮਤਾ ਪਾ ਕੇ ਰਜਿਸਟਰ ਕਰਕੇ ਸਾਰਿਆਂ ਨੂੰ ਸਾਈਨ ਕਰਾਉਂਦੇ ਆ ਵੀ ਆਹ ਆਪਾਂ ਲਿਖ ਲਿਆ ਵੀ ਇਹ ਤੋਂ ਜ਼ਬਾਨ ਨੂੰ ਬੇਜ਼ਬਾਨ ਨਹੀਂ ਹੋਣਾ,
ਹੂੰ
ਭੱਜਣਾ ਨੀ ਗਾ
ਹੂੰ
ਭੱਜਣਾ ਨਹੀਂ। ਹੁਣ ਮੰਨ ਲਓ ਕਿ ਅਸੀਂ ਪੈਸਿਆਂ ਦਾ ਵੀ ਇੱਦਾਂ ਭਾਜੀ ਵੀ ਸਾਰੇ ਸਾਡੇ ਅਸੂਲ ਆ ਵੀ ਭਾਈ ਤੁਹਾਨੂੰ ਪਤਾ ਵੀ ਅਸੀਂ ਸਾਰੇ ਫੋਲੋ ਵੀ ਕਰਦੇ ਹਾਂ, ਇਹ ਨਹੀਂ ਵੀ ਮੈਂ ਨਹੀਂ ਕਰਦਾ, ਜਿੰਨੇ ਆਪਣੇ ਸਾਰੇ ਭਰਾ ਵਾ ਭਾਜੀ ਜੋ ਜਿਹੜੀ ਅਸੂਲ ਲਿਖ ਲਏ, ਗੱਲ ਲਿਖ ਲਈ ਆ, ਉੱਤੇ ਖੜੇ ਉਤਰਨਾ ਵਾ, ਹਨਾ।
ਹੂੰ।
ਵੀ ਇਹ ਆ ਕਿ ਆਪਣਾ ਵੀ ਅਸੀਂ ਪੈਸਿਆਂ ਦਾ ਵੀ
ਗੱਲ ਸਹੀ ਹੈ ਵੀ
ਭਾਈ, ਇਦਾਂ ਹੀ ਹੋਇਆ ਨਾ, ਉਹ ਬੰਦੇ
ਭਾਜੀ ਹੋਇਆ ਵੀ ਇੱਦਾਂ ਹੀ।
ਯਾਰ, ਇਹ ਗੱਲ ਸੋਚਣ ਵਾਲੀ ਆ ਇਹ।
ਨੇ 2.5 ਲੱਖ ਰੁਪਈਆ ਦਿੱਤਾ,
ਹਾਂਜੀ ਭਾਜੀ, ਗੱਲ ਇਹ ਭਾਜੀ ਵੀ ਅਸੀਂ ਵੀ ਜਾਣੀ ਕਿ ਆਪਣੇ ਨੇ ਵੀ ਸਾਰੇ ਨੇ ਕਿਹਾ ਹਨਾ, ਉਹਨਾਂ ਭਾਜੀ ਉਹਦਾ ਨਾਂ ਨਹੀਂ ਬੋਲਿਆ ਭਾਈ।
ਉਹਨੇ 2.5 ਲੱਖ ਦਿੱਤਾ, ਉਹਦਾ ਨਾਂ ਨਹੀਂ ਉਹਨਾਂ ਬੋਲਿਆ, 20,000 ਵਾਲੇ ਦਾ।
ਦੋਵਾਂ ਰੇਡਾਂ ਤੇ ਤਿੰਨਾਂ ਰੇਡਾਂ ਤੇ 2000 ਲਾ ਦੇਵੇ।
ਹੂੰ
ਹੁਣ ਤੁਸੀਂ ਤਿੰਨ ਰੇਡਾਂ ਭਾਜੀ ਜੇ ਇੱਕ ਮੋੜਵੀਂ ਪਾਉਂਦਾ 5-7 ਮਿੰਟਾਂ 'ਚ ਪੈਂਦੀਆਂ ਨਾ, ਉਹ ਪੈਂਦੀਆਂ ਵਾ ਤਾਂ ਉਹ ਬੰਦੇ ਦਾ ਜਾਣੀ ਕਿ ਵੀ ਤੁਸੀਂ ਚਲੋ 20 ਤੋਂ 25 ਮਿੰਟ ਉਹ ਬੰਦੇ ਦਾ ਇਕੱਲੇ ਦਾ ਨਾਮ ਬੋਲ ਹੋਈ ਗਿਆ,
ਹਾਂ।
ਉਹ ਮੇਲਾ ਹੀ ਉਹ ਲੈ ਗਿਆ।
ਹੂੰ
ਜਾਣੀ ਕਿ ਮੇਲਾ ਹੀ, ਜਾਣੀ ਕਿ ਸਾਡਾ ਜਿਹੜਾ ਪਹਿਲਾ ਕੱਪ ਸੀ ਉਹ ਬੰਦੇ ਦਾ ਨਾਂ ਸੀ, ਠੀਕ ਆ।
ਹੂੰ
ਤੇ
2.5 ਲੱਖ ਵਾਲੇ ਦਾ ਨਾਂ ਨਹੀਂ ਸੀਗਾ,
ਹੁਣ ਭਾਜੀ ਇਦਾਂ ਕਰ
ਹੂੰ
20,000 ਵਾਲੇ ਦਾ ਨਾਂ ਸੀਗਾ ਜੀ।
ਦਿੱਤਾ ਆ, ਜਿਹੜਾ ਜਿਹੜਾ ਜਿਹਨੇ ਦਿੱਤਾ, ਸਾਨੂੰ ਸਪੋਰਟ ਕੀਤੀ ਆ,
ਹਾਂਜੀ
ਹੂੰ
ਉਹੀ ਲਾ ਸਕਦਾ। ਜੇ ਕਿਸੇ ਨੇ ਸੈਪਰੇਟ ਲਾਉਣੇ ਆ ਨਾ ਵੀ ਆ ਕੇ ਉਹ ਸਿੱਧੇ ਪਲੇਅਰ ਨੂੰ ਦੇਵੇ ਤੇ ਸਿੱਧੇ 50,000 ਤੱਕ
ਹਾਂ, ਪੈਸੇ ਦੋ
ਉਹਦਾ ਨਾਂ ਹਾਂਜੀ।
ਦੇਵੇ, ਸਾਨੂੰ ਭਾਵੇਂ ਨਾ ਦੇਵੇ,
51।
ਜੇ ਨਾ ਬੁਲਾਉਣਾ ਵਾ ਤਾਂ
ਹਾਂ।
ਅਸੀਂ ਪਲੇਅਰ ਦਾ ਵੀ ਨੁਕਸਾਨ ਨਹੀਂ ਕਰਨਾ,
50,000 ਲਾ ਸਕਦਾ ਵਾ ਤੇ 50,000 ਤੇ
ਹੂੰ
ਸਿੱਧੇ ਪਲੇਅਰ
ਇੱਕ ਨਾਂ ਬੋਲਣਾ
ਇਹ 50,000 ਚ ਇੱਕ ਨਾ ਬੋਲਣਾ ਜਿੱਦਾਂ।
ਹੂੰ
ਭਾਜੀ, ਉਹ ਸਾਰੇ ਟੱਬਰ ਦੇ ਨਾਂ ਬੁਲਾ ਗਿਆ ਯਾਰ।
ਹੂੰ।
2000 ਚ ਸਾਰੇ ਟੱਬਰ ਦੇ ਨਾਂ ਬੁਲਾ ਗਿਆ, ਨਾਲੇ 2000 ਰੁਪਈਆ ਲਾ ਗਿਆ।
ਬੰਦੇ ਨੇ ਇੰਨੇ ਪੈਸੇ ਦਿੱਤੇ, ਇੱਕ 20,000 ਰੁਪਏ ਦੇ ਕੇ ਮੇਲਾ ਲੁੱਟ ਗਿਆ, ਇਹ ਗੱਲ ਬਣਦੀ ਨਹੀਂ ਨਾ।
ਹੁਣ ਭਾਜੀ 20,000 ਦੇ ਕੇ ਸਾਰਾ ਮੇਲਾ ਲੁੱਟ ਗਿਆ ਹਨਾ
ਤੇ ਅਗਲਾ ਇਤਰਾਜ਼ ਕਰਦਾ ਵੀ ਮੇਰਾ ਨਾਂ ਨਹੀਂ ਬੋਲਿਆ, ਵੀ ਮੈਂ ਇੰਨੇ ਪੈਸੇ ਦਿੱਤੇ ਆ
ਲੋਕ ਸਕੀਮ ਲਾ ਜਾਂਦੇ ਆ ਜੀ।
ਅਗਲੀ ਵਾਰ ਨੂੰ ਇਹ ਚੀਜ਼ ਤੇ ਸੁਧਾਰ ਹੋ ਜਾਊਗਾ ਮੇਰੇ ਹਿਸਾਬ ਨਾਲ, ਜੇ ਤੁਸੀਂ ਇਹ ਮੁੱਦਾ ਚੁੱਕਿਆ ਤਾਂ।
ਭਾਜੀ ਸਕੀਮ। ਹਾਂ ਭਾਜੀ, ਅਸੀਂ ਕਰ ਭਾਈ ਨਹੀਂ ਦੂਜੇ ਤੇ ਕਰ, ਆਪਣੇ ਪਿੰਡ ਜਿਹੜਾ ਹੋਇਆ ਸੀ ਸਾਡਾ ਭਾਜੀ, ਬੰਦੇ ਸਾਡੇ ਨਾਲ ਇੱਕ ਦੋ ਸਗੋਂ ਇਸ ਗੱਲੋਂ ਗੁੱਸੇ ਵੀ ਹੋ ਗਏ।
ਹੂੰ ਹੂੰ
ਹੁਣ ਭਾਜੀ ਆਪਣੇ ਕੁਝ ਬੰਦੇ ਆਪਣੇ ਬਾਹਰੋਂ ਦਿੱਤਾ ਸੀ ਪਹਿਲਾ ਪ੍ਰਾਈਜ਼ ਆਪਣੇ ਅਮਰੀਕਾ ਤੋਂ।
ਹੂੰ
ਉਹ ਭਾਜੀ ਜਦੋਂ ਆਪਾਂ ਰੱਖਿਆ ਵੀ ਜੇ ਹੁਣ ਜੇ ਸਾਨੂੰ ਪ੍ਰਾਈਜ਼ ਵੀ ਦਿੰਦਾ ਨਾ ਵੀ, ਜਿੱਦਾਂ ਭਾਜੀ ਸੈਮੀ ਫਾਈਨਲ ਮੈਚ ਆ, ਸੈਮੀ ਫਾਈਨਲ ਨਾ, ਅਸੀਂ 5000 ਲਾਉਣ ਦਿੰਦੇ ਆ ਵੀ ਨਾ ਬੋਲਣਾ, ਵੀ ਇੱਕ ਨਾ ਬੋਲਣਾ ਦੋ।
ਹੂੰ
ਉਹ ਭਾਜੀ ਬੰਦਾ ਸਾਡੇ ਤੋਂ ਆ ਗਿਆ ਵੀ ਉਹ ਕਹਿੰਦਾ ਆਪਾਂ ਨਾ ਮੇਲਾ ਬਣਾਉਣਾ, ਜਿੱਦਾਂ ਪਹਿਲੇ ਸਾਲ ਮੇਲਾ ਬਣਿਆ ਸੀ।
ਹੂੰ
ਕਹਿੰਦਾ ਰੁਪਈਆ ਭਾਜੀ ਜੇਬੀ 'ਚ ਮੇਰਾ 50,000 ਪਾਇਆ, ਜਿੱਦਾਂ ਦੋਵਾਂ 'ਚ ਛੀਲੂ ਦਾ ਨਾਂ ਲੈਤਾ, ਦੋਵਾਂ 'ਚੋਂ ਨਾਂ ਲੈਤਾ ਵੀ ਮੈਂ ਮੇਲਾ ਬਣਾਉਣਾ।
ਹੂੰ
ਵੀ ਉਹਨਾਂ ਦੇ ਪੈਸੇ ਲਾ ਦੇਣੇ ਆ।
ਹਾਂ, ਰੁਪਈਆ ਸਾਨੂੰ ਭਾਈ ਦਿੱਤਾ 5000 ਉਹਨੇ।
ਹੂੰ
ਉਹ ਮੈਂ ਕਿਹਾ ਅਸੀਂ ਪਿਛਲੇ ਸਾਲ ਇਹ ਮੇਲਾ ਬਣਾਇਆ ਸੀ, ਵੀ ਇਦਾਂ ਨਹੀਂ ਬਣ ਦੇਣਾ, ਵੀ ਤੂੰ ਜਿਹੜਾ 50,000 ਹੈਗਾ ਰਲਾ ਦੇ ਤਿੰਨਾਂ ਰੇਟਾਂ ਤੇ ਹਨਾ।
ਹੂੰ ਹੂੰ
ਉਹ ਭਾਜੀ ਮੁੜ ਗਿਆ।
ਨਹੀਂ ਕਿਹਾ ਪਹਿਲਾਂ ਬਾਈ ਕਮੇਟੀ ਨੂੰ ਪੈਸੇ ਦਿਓ, ਸਿੱਧੀ ਜੀ ਗੱਲ ਹੈ, 50,000 ਰੁਪਇਆ ਕਮੇਟੀ ਨੂੰ ਦਿਓ, ਉਦੋਂ ਬਾਅਦ 'ਚ ਪੈਸੇ ਲਾਓ।
ਹੂੰ।
ਇਹ ਥੋੜੀ ਗੱਲ ਹੈ ਬਾਈ, ਇੱਕ ਬੰਦਾ ਲੱਖ ਰੁਪਇਆ ਜਿੱਦਾਂ ਜਾਂ ਜਿਹਨੇ ਦਿੱਤਾ ਉਹਨੇ ਥੋੜ੍ਹਾ ਪੈਸੇ ਲਾਉਣੇ ਉਹਨੇ ਜੇ 5000 ਲਾ ਕੇ ਤੂੰ
ਉਹ ਕਹਿੰਦਾ ਵੀ ਉਹ 5000 ਲਾਈ ਜਾਂਦਾ ਵਾ ਸੀਗਾ, ਸਾਨੂੰ ਉਹਨੇ 2.5 ਲੱਖ ਦਿੱਤਾ ਵਾ, ਤਾਂ 5 ਲਾਉਂਦਾ ਵਾ।
ਹਾਂ, ਇੱਕ ਬੰਦੇ ਨੇ ਤਾਂ ਯਾਰ ਮੇਲੇ ਦਾ ਮੁੱਢ ਬੰਨਿਆ ਇੰਨੇ ਪੈਸੇ ਦੇ ਕੇ, ਇੱਕ ਬੰਦਾ ਵੱਜੀ ਵਜਾਈ ਟੂਸੇ ਖਾਣ ਆ ਗਿਆ ਹਨਾ, ਤਾਂ ਫਿਰ ਸਵਾਦ ਤਾਂ ਫਿਰ ਸਹੀ ਗੱਲ ਆ ਯਾਰ ਹਨਾ।
ਹਾਂਜੀ ਉਹੀ ਤਾਂ ਗੱਲ ਆ ਬਾਈ। ਹਾਂ, ਆ ਕੇ ਆਉਂਦਾ ਹੀ ਆ ਕੇ ਸਭ ਤੋਂ ਵੱਡਾ ਸਾਡਾ ਫੋਕਸ ਇਸੇ ਤੇ ਆ।
ਹੂੰ।
ਇਹ ਰੂਲ ਜ਼ਰੂਰ ਅਸੀਂ ਸਾਰੇ ਐਤਕੀ ਫੋਲੋ ਕੀਤਾ ਪਿਛਲੇ ਸਾਲ
ਵੇਖਾਂਗੇ ਯਾਰ ਤੁਹਾਡਾ ਆ ਕੇ ਤੋਂ ਪਤਾ ਲੱਗੂਗਾ ਵੀ ਹਾਂ ਯਾਰ ਵਾਕਈ ਤੁਸੀਂ ਇਹ ਚੀਜ਼ ਹਨਾ ਵੇਖਣਾ ਬਣਦਾ।
ਪਹੁੰਚਣਾ ਭਾਜੀ ਤੁਸੀਂ ਵੀ ਉੱਦਣ, ਹਾਂ 9 ਤਰੀਕ ਨੂੰ। ਹਾਂਜੀ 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 ਭਾਜੀ, ਐਤਕੀ ਥੋੜ੍ਹਾ ਜਿਹਾ ਨੂੰ ਪਿਛਲੇ ਸਾਲ ਵੀ ਥੋੜ੍ਹੇ ਆ ਗਏ ਸੀ।
ਮੇਰੇ ਹਿਸਾਬ ਨਾਲ ਦਰਸ਼ਕ ਵੀ ਆਉਣਗੇ ਯਾਰ ਹਨਾ ਬਾਈ।
ਸਾਡੇ ਭਾਜੀ ਆਲੂਆਂ ਦਾ ਸੀਜ਼ਨ ਆ ਜਾਂਦਾ, ਅਸੀਂ ਐਤਕੀ ਅਗਲੇ ਸਾਲ ਇੱਦੋਂ ਵੀ ਗਾਂਹ ਲਿਆਉਂਗੇ 2-4 ਦਿਨ ਵੀ ਫਰਵਰੀ ਦੇ ਪਹਿਲੇ ਹਫ਼ਤੇ
ਹੂੰ ਹੂੰ। ਥੋੜਾ ਜਿਹਾ ਉਦੋਂ ਅੱਗੇ ਲੈ ਜਾਂਗੇ।
ਅੱਗੇ ਲੈ ਕੇ ਆਉਣਾ। ਸਾਡੇ ਭਾਜੀ ਆਲੂਆਂ ਦੀ ਜਿੱਦਾਂ ਪਟਾਈ ਸ਼ੁਰੂ ਹੋ ਜਾਂਦੀ 10 ਤੋਂ ਬਾਅਦ।
ਹੂੰ। ਹਾਂ, ਐਡਵਾਂਸ ਹੋ ਜਾਊਗਾ ਅਗਲੀ ਵਾਰ ਨੂੰ।
ਹਾਂਜੀ, ਅਗਲੀ ਵਾਰੀ ਇੱਦੋਂ ਵੀ ਐਡਵਾਂਸ ਕਰਾਂਗੇ।
ਹਾਂ, ਅਗਲੀ ਵਾਰ ਨੂੰ। ਤੇ ਇਸ ਵਾਰੀ ਤਰੀਕਾਂ ਯਾਦ ਰੱਖਣ ਜਿਹੜੀਆਂ ਸਕਰੀਨ ਤੇ ਚੱਲਦੀਆਂ ਹਨਾ।
ਹਾਂਜੀ, 9 ਤਰੀਕ।
ਹਾਂ, ਤੇ ਟੀਮਾਂ ਦਾ ਕੀ ਹਿਸਾਬ?
8 ਤੇ 9
ਟੀਮਾਂ ਤਾਂ ਫੈਡਰੇਸ਼ਨ ਹੀ ਲੈ ਕੇ ਆਊਗੀ
ਫੈਡਰੇਸ਼ਨ ਦੀਆਂ ਭਾਜੀ,
ਫੈਡਰੇਸ਼ਨ ਦੀਆਂ।
ਹਨਾ,
ਫੈਡਰੇਸ਼ਨ ਦੀਆਂ ਭਾਜੀ ਉਹਨਾਂ ਦੀਆਂ 8 ਟੀਮਾਂ ਮੇਜਰ ਲੀਗ, 4 ਟੀਮਾਂ ਭਾਜੀ ਬੱਚਿਆਂ ਦੀਆਂ ਵਾ, ਇੱਕ ਕੁੜੀਆਂ ਦਾ ਸ਼ੋਅ ਮੈਚ ਆ।
ਉਹ ਤਾਂ ਉਹਨਾਂ ਨੇ ਲੈ ਕੇ ਆਉਣੀਆਂ ਜੀ।
ਉਹ ਦੱਸਣ ਲੱਗਾ।
ਜੀ, ਕੁੜੀਆਂ ਵਾਲਿਆਂ ਨੇ ਵੀ ਆਪੇ ਆ ਜਾਣਾ, ਤੇ ਉਹ ਚਾਰ ਟੀਮਾਂ ਉਹ ਵੀ ਆ ਜਿਹੜੇ ਉਹ ਸੱਪ ਜਿਹਾ ਬਣਦੇ ਹੁੰਦੇ ਆ।
ਹਾਂਜੀ ਹਾਂਜੀ, ਉਹਨਾਂ ਨੇ ਬੱਚਿਆਂ 21 ਸਾਲ, ਨਹੀਂ ਨਹੀਂ ਉਹ ਨਹੀਂ ਗੀ,
ਨਹੀਂ ਉਹ ਨਹੀਂ ਬਾਈ,
ਹਾਂ, 21 ਸਾਲਾਂ ਵਾਲੇ।
21 ਸਾਲਾਂ ਵਾਲੇ ਆ। ਹਾਂਜੀ, 21 ਸਾਲਾਂ ਦੀਆਂ 4 ਟੀਮਾਂ ਤੇ ਇੱਕ ਕੁੜੀਆਂ ਦਾ, 8 ਟੀਮਾਂ ਉਹ ਆ।
ਇੱਕ ਨਿਆਣਿਆਂ ਦੇ ਬਾਈ 50 ਕਿਲੋ ਦੇ ਆ 8 ਤਰੀਕ ਨੂੰ
ਅੱਛਾ ਅੱਛਾ,
ਹਾਂਜੀ,
ਤੇ
ਉਹ 50 ਕਿੱਲੋ ਵਾਲੇ ਤਾਂ ਫਿਰ ਉਹ ਅਨਲਿਮਟਿਡ ਆ ਸਕਦੇ, ਕੋਈ ਵੀ ਟੀਮਾਂ
ਆ ਨਹੀਂ ਉਹ ਆ ਸਕਦੇ
ਹਾਂ ਖੁੱਲੀਆਂ ਭਾਜੀ ਆ।
ਉਹ ਆ ਸਕਦੇ ਆ।
ਆਪਾਂ ਵੀ ਭਾਜੀ ਬੱਚਿਆਂ ਨੂੰ ਵੀ ਕੜੇ ਰੱਖੇ ਆ ਬੈਸਟਾਂ ਨੂੰ, ਇਹ ਆਪਣੇ
ਉਹ ਬੱਚਿਆਂ ਨੂੰ ਵੀ ਇਹ ਕਹਿੰਦੇ ਆ ਮੁੰਡਾ ਆਪਣਾ ਸਨੀ ਵੱਲੋਂ ਮੁੰਡਾ ਇੰਗਲੈਂਡ ਚੋਂ ਆਪਣਾ ਭਰਾ, ਇਹ ਕਹਿੰਦਾ ਵੀ ਇਹਨੂੰ ਕਿਹਾ ਵੀ ਚਲ ਵੱਡਾ ਨਾ ਦੂਜਿਆਂ ਨੂੰ ਦੇ, ਕਹਿੰਦਾ ਨਹੀਂ ਵੀ ਮੈਂ ਛੋਟਿਆਂ ਨੂੰ ਦੇਣੇ, ਕੜੇ ਦੇਣੇ ਨੇ ਬਾਈ
ਹੂੰ।
ਚਾਂਦੀ ਦੇ
ਚਾਂਦੀ ਦੇ ਕੜੇ
ਅੱਛਾ, ਚਾਂਦੀ
ਬੱਚਿਆਂ ਨੂੰ 50 ਕਿੱਲੋ ਵਾਲਿਆਂ ਨੂੰ ਵਧੀਆ ਨਾ ਚਲੋ।
ਦੇ ਆ 50 ਕਿਲੋ ਵਾਲਿਆਂ ਨੂੰ।
50 ਕਿੱਲੋ ਵਾਲਿਆਂ ਨੂੰ।
ਹਾਂ ਵੀ ਹਾਂਜੀ 70
ਵੀ ਹੱਲਾਸ਼ੇਰੀ
ਹਾਂ, ਨਹੀਂ ਬਹੁਤ ਚੰਗੀ ਗੱਲ ਆ, ਉਹਨਾਂ ਨੇ ਸਟਾਰ ਬਣਨਾ ਅਗਲੇ।
ਕਿੱਲੋ, ਹਾਂਜੀ 70 ਵਾਲਿਆਂ ਨੂੰ ਵੀ ਭਾਈ ਸਰਪ੍ਰਾਈਜ਼ ਰੱਖਿਆ ਵਾ, ਉਹਨਾਂ ਨੂੰ ਵੀ ਵਧੀਆ ਪ੍ਰਾਈਜ਼
ਹੂੰ
ਉਹਨਾਂ ਨੂੰ ਵੀ ਬੈਸਟਾਂ ਨੂੰ ਮਿਲੂਗਾ।
ਦੇਵਾਂਗੇ ਨਾ।
ਹੂੰ।
ਹੂੰ
70 ਦੀਆਂ ਤੇ 50 ਵਾਲੀਆਂ ਟੀਮਾਂ ਐਂਟਰ ਹੋ ਸਕਦੀਆਂ, ਬਾਕੀ ਪੱਕੀਆਂ ਹੈਗੀਆਂ।
ਹਾਂ, 9 ਤਰੀਕ ਨੂੰ ਭਾਜੀ ਉਹਨਾਂ ਦੀਆਂ ਹੀ ਆ।
9 ਨੂੰ ਫੈਡਰੇਸ਼ਨ ਦੇ ਅੰਦਰ ਹੀ ਆ ਸਾਰਾ।
ਹਾਂ, ਬਸ ਠੀਕ ਹੈ, ਠੀਕ ਹੈ।
ਹੂੰ
ਤੇ ਭਲਵਾਨ ਫਿਰ ਬਾਈ ਹੁਣਾਂ ਦੇ ਪਿੰਡ ਹੋ ਰਿਹਾ ਨਾ ਟੂਰਨਾਮੈਂਟ?
ਹਾਂਜੀ, ਦੋਨਾਂ ਦੇ ਸਾਂਝੇ ਪਿੰਡ 'ਚ ਹੋ ਰਹੇ।
ਹਾਂਜੀ ਹਾਂਜੀ, ਇਹਨਾਂ ਦੇ ਪਿੰਡ।
ਉਹਨਾਂ ਦੇ ਪਿੰਡ ਹੋ ਰਿਹਾ।
ਹਾਂਜੀ ਹਾਂਜੀ।
ਤੇ ਕਿਵੇਂ ਬਾਈ ਫਿਰ ਕਿਵੇਂ ਦੇ ਹੋਣਗੇ ਪ੍ਰਬੰਧ, ਮਾੜਾ ਜਿਹਾ ਦੱਸ ਦਿਓ।
ਪ੍ਰਬੰਧ ਬਹੁਤ ਵਧੀਆ ਜੀ।
ਜੀ।
ਸੁਪਨਾ ਸੀਗਾ ਬਹੁਤ ਪੁਰਾਣਾ ਆਪਣਾ, ਪਰ ਇਹ ਆਪਣੇ ਇਕੱਲਿਆਂ ਕੋਲੋਂ ਹੋਣਾ ਨਹੀਂ ਸੀ ਪੂਰਾ।
ਜੀ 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 ਜੀ
ਤੇ ਬਾਕੀ ਇਹ ਸਾਰੇ ਭਰਾ ਆਪਣੇ ਨਾਲ ਤੇ ਪਿੰਡ ਦੇ ਜਿੰਨੇ ਵੀ ਆਪਣੇ ਵੀਰ ਬਾਹਰ ਗਏ ਉਹਨਾਂ ਨੇ ਬਹੁਤ ਸਾਥ ਦਿੱਤਾ।
ਜੀ ਜੀ ਜੀ
ਬਾਕੀ ਪਿੰਡ ਦੇ ਆਪਣੇ ਸਰਪੰਚ ਰਹੇ ਆ ਸਾਡੇ ਪਿੰਡ ਦੇ ਪਹਿਲਾਂ 10 ਸਾਲ, ਉਹ ਜਸਵੀਰ ਸਿੰਘ, ਤੇ ਬਾਕੀ ਸਾਡੇ ਪਿੰਡੋਂ ਹੁਣ ਦੇ ਜਿਹੜੇ ਸਰਪੰਚ ਆ ਉਹਨਾਂ ਨੇ ਵੀ ਸਾਥ ਦਿੱਤਾ।
ਜੀ ਜੀ ਜੀ
ਮਤਲਬ ਸਾਰਿਆਂ ਨੇ। ਬਾਕੀ ਆਪਣਾ ਫਰੈਂਡ ਸਰਕਲ ਬਾਹਰ ਆ ਜੀ, ਸੋਨੀ ਕੈਨੇਡਾ ਤੇ ਪਿੰਦਾ ਕੈਨੇਡਾ, ਹਿੰਦਾ ਕੈਨੇਡਾ, ਤੇ ਆਪਣਾ ਮਤਲਬ ਸਾਰੇ ਜਿੰਨੇ ਵੀ ਪਿੰਡ ਦੇ ਸੱਜਣਾ ਜਿਹਨੂੰ ਵੀ ਕਿਹਾ ਇੱਕ ਵਾਰੀ ਵੀ, ਸਾਰਿਆਂ ਨੇ ਆਪਣਾ ਪੂਰਾ ਸਾਥ ਦਿੱਤਾ ਜੀ ਵਧੀਆ।
ਜੀ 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 ਹਾਂ ਜੀ
ਜਿੱਦਾਂ ਆਪਣੇ ਪਿੰਡੋਂ ਹੈਗੇ ਆ, ਜਿੱਦਾਂ ਲਾਗੇ ਲਾਗੇ ਛਾਗੇ ਭਰਾ ਵਾ, ਹੈਰੀ ਪਵਾਰ ਹੁਣੀ, ਮਿੰਟੂ ਆਸਟ੍ਰੇਲੀਆ, ਇੱਕ ਮੁੰਡਾ ਆਪਣਾ ਤਲਵੰਡੀ ਤੋਂ, ਤਲਵੰਡੀ ਸਲੇਮ ਤੋਂ ਆ ਵਿਸ਼ਪਾਲ, ਇੱਦਾਂ, ਅਤੇ ਰਣਦੀਪ ਆ ਖਹਿਰਾ, ਇੱਦਾਂ ਕਾਫੀ ਸਹਿਯੋਗ ਪਿੰਡਾਂ 'ਚ ਪੂਰਾ ਮਿਲਦਾ ਜੀ।
ਜੀ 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 ਜੀ।
ਜਿਹਨੂੰ ਵੀ ਕਿਹਾ ਮਤਲਬ ਆਪਾਂ ਜੇ ਕਹਿ ਤਾ ਕਿਸੇ ਨੇ ਕੋਈ ਗੱਲ ਮੋੜੀ ਨਹੀਂ ਆਪਣੀ।
ਵੀ ਅੱਜ ਤੱਕ ਜਵਾਬ ਨਹੀਂ ਦਿੱਤਾ ਕਿਸੇ ਨੇ, ਬਹੁਤ ਵਧੀਆ ਗੱਲ ਆ।
ਨਾ ਨਾ ਜੀ, ਹਾਂ ਨਾਲ ਆ ਜੀ ਸਾਰੇ ਆਪਣੇ ਵਧੀਆ ਜੀ।
ਹਾਂ ਬਹੁਤ, ਤੇ ਮੈਨੂੰ ਲੱਗਦਾ ਕਿ ਯਾਰ ਇਹ ਚੀਜ਼ ਦੇਖਣ ਵਾਲੀ ਹੋਊਗੀ, ਹਨਾ ਬਾਈ?
ਬਸ ਆਪਾਂ ਇਹੀ ਹੁਣ ਆਸ ਕਰਦੇ ਹਾਂ ਵੀ ਸਾਰੇ ਜਾਣੇ ਸਾਡੇ ਇਸ ਉਪਰਾਲੇ ਨੂੰ ਨਾ ਆ ਕੇ ਤੁਸੀਂ ਪਹੁੰਚੋ ਜ਼ਰੂਰ, ਦੇਖੋ ਜ਼ਰੂਰ।
ਵੇਖੋ ਜ਼ਰੂਰ, ਇੰਨੇ ਪੈਸੇ ਲਾਉਣੇ ਆ ਤਾਂ ਦੇਖਣ ਆ ਕੇ, ਹਨਾ।
ਹਾਂ ਬਸ, ਹਾਂ ਬਸ। ਤੇ ਆਪਾਂ ਇਹ ਆ ਵੀ
ਹਾਂ
ਤੇ ਕਈ
ਜਿੰਨਿਆਂ ਨੇ ਆਪਣਾ ਸਾਥ ਦਿੱਤਾ ਪਿੰਡੋਂ ਵੀ ਬਾਹਰੋਂ ਵੀ, ਸਾਰਿਆਂ ਦਾ ਬਹੁਤ ਧੰਨਵਾਦ ਆਪਾਂ ਕਰਦੇ ਹਾਂ ਵੀ ਜਿਹੜਾ ਇੰਨਾ ਇੱਕੋ ਇੱਕ ਬੋਲ ਤੇ ਆਪਣਾ ਸਾਰਿਆਂ ਨੇ ਸਾਥ ਦਿੱਤਾ ਵਧੀਆ।
ਹੂੰ ਹੂੰ ਜੀ ਹਾਂ। ਤੇ ਤੁਸੀਂ ਕੀ ਆਖਦੇ ਸੀ ਬਾਈ?
ਬਸ ਮੈਂ ਧੰਨਵਾਦ ਹੀ ਕਰਨਾ, ਆਪਣੇ ਵੀਰ ਨੇ ਕਹਿ ਦਿੱਤਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿਹੜੇ ਸਾਨੂੰ
ਹਾਂ।
ਨਹੀਂ ਨਹੀਂ, ਜਿਉਂਦੇ ਰਹੋ ਸੋਹਣੇ, ਜਿਉਂਦੇ ਰਹੋ,
ਸਹਿਯੋਗ, ਸਾਰੇ ਸਹਿਯੋਗੀ ਸੱਜਣਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਬਈ। ਤੇ ਸਾਰੇ ਦਰਸ਼ਕ ਮੇਰਾ ਵੀਰ ਪਹੁੰਚੋ ਜ਼ਰੂਰ।
ਜਿਉਂਦੇ ਰਹੋ। ਲਓ ਵੀ ਸੱਜਣੋ, ਤਿਆਰ ਰਹੋ, ਪਹੁੰਚਾਂਗੇ।
ਹਾਂਜੀ, ਸਰਾਏ ਖਾਂ ਆ ਭਾਜੀ। ਹਾਂਜੀ, ਸਰਾਏ ਖਾਂ ਦੀ ਧਰਤੀ ਤੇ ਆ।
ਹਾਂਜੀ ਹਾਂ,
ਸਰਾਏ ਖਾਂ ਢੱਡਾ ਲੈਣਾ, ਮਲਸੀਆਂ ਦਾ 3 ਕਿਲੋਮੀਟਰ ਦੂਰੀ ਆ ਭਾਜੀ ਜਿੱਧਰ ਤੁਸੀਂ ਆਏ ਆ।
ਉਹ ਤਾਂ ਪੋਸਟਰ, ਉਹ ਪੋਸਟਰ ਉੱਪਰ ਲੱਗਿਆ ਵਾ ਸਕਰੀਨ ਤੇ, ਉਹ ਪੋਸਟਰ ਸਕਰੀਨ ਤੇ ਦਿਸ ਰਿਹਾ, ਤੇ ਉੱਥੋਂ ਨੋਟ ਕਰ ਲੈਣੀਆਂ ਤਰੀਕਾਂ ਸਾਰੀਆਂ, ਹਨਾ।
ਹਾਂਜੀ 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 ਹਾਂਜੀ
ਕਮੈਂਟ ਬਾਕਸ 'ਚ ਵੀ ਪਾ ਦਿਆਂਗੇ, ਉੱਪਰ ਵੀ ਸਾਰਾ ਕੁਝ ਲਿਖ ਕੇ ਪਾ ਦਿਆਂਗੇ ਡਿਸਕ੍ਰਿਪਸ਼ਨ ਦੇ ਵਿੱਚ।
ਹਾਂਜੀ।
ਜਿਉਂਦੇ ਰਹੋ।